ਆਪਣੀ ਛੱਤ ਦੇ ਉੱਪਰ ਆਪਾਂ ਪਹਿਲਾਂ ਦਿਖਾਇਆ ਸੀ ਤੁਹਾਨੂੰ ਵੀ ਆਪਣੇ ਬੋਰੀਆਂ ਦੇ ਵਿੱਚ ਵੀ ਮਿੱਟੀ ਭਰ ਕੇ ਇਹਦੇ ਵਿੱਚ ਗੋਹੇ ਦੀ ਖਾਦ ਪਾ ਕੇ ਤੇ ਹੋਰ ਵੀ ਮੈਂ ਜੋ ਵੀ ਕੋਈ ਮੇਰੇ ਨਾਸਟਿੰਗ ਹੁੰਦਾ ਗਾ ਫਾਲਤੂ ਜਿਹਦਾ ਰੇਹ ਬਣਦਾ, ਮੈਂ ਉਹ ਵੀ ਵਿੱਚ ਪਾ ਕੇ ਇਹਨੂੰ ਤਿਆਰ ਕਰਦੀ ਹਾਂ।
ਹਾਂਜੀ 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 ਅੱਛਾ ਜੀ।
ਤੇ ਉਹ ਪਹਿਲਾਂ ਤੁਹਾਨੂੰ ਮੈਂ ਪੌਦੇ ਦਿਖਾਏ ਸੀ ਵੀ ਇਸ ਤਰ੍ਹਾਂ ਤੁਸੀਂ ਘਰ ਵਿੱਚ ਆਪਦੀ ਸਬਜ਼ੀ ਨੂੰ ਪੂਰੀ ਚੰਗੀ ਤਰ੍ਹਾਂ ਤਿਆਰ ਕਰਕੇ ਤੁਸੀਂ ਘਰ ਵਿੱਚ ਦੀ ਸਬਜ਼ੀ ਜਿੰਨੀ ਕੁ ਤੁਹਾਨੂੰ ਚਾਹੀਦੀ ਉਹਨਾਂ ਕੁ ਤੁਸੀਂ ਤਿਆਰ ਕਰ ਸਕਦੇ ਡੇਲੀ ਬੇਸ 'ਤੇ।
ਹਾਂਜੀ ਹਾਂ, ਹਾਂਜੀ ਹਾਂ। ਅੱਛਾ ਜੀ, ਠੀਕ ਹੈ ਜੀ।
ਆਪਣੇ ਆਹ ਬਤਾਊਂ ਲੱਗੇ ਹੋਏ ਨੇ। ਹੁਣ ਆਪਾਂ ਅੱਜ ਇਹਨਾਂ ਦੀ ਅੱਜ ਕਟਿੰਗ ਕਰਕੇ, ਪਹਿਲਾਂ ਵੀ ਬਹੁਤ ਵਾਰੀ ਕਟਿੰਗ ਕਰ ਚੁੱਕੇ ਹਾਂ।
ਅੱਛਾ ਜੀ।
ਆਪਾਂ ਇਹਨਾਂ ਦੀ ਸਬਜ਼ੀ ਬਣਾਵਾਂਗੇ, ਤੁਸੀਂ ਦੇਖੋ।
ਅੱਛਾ ਜੀ, ਠੀਕ ਹੈ। ਲੈ ਜੀ, ਮੈਂ ਕਹਿਣਾ ਬਤਾਊਂ ਤਾਂ ਬਹੁਤ ਸੋਹਣੇ ਲੱਗੇ ਹੋਏ ਨੇ ਹੈ ਜੀ।
ਹਾਂਜੀ।
ਤੁਹਾਨੂੰ ਕੈਂਚੀ ਮਿਲ ਗਈ ਸੀ, ਕੈਂਚੀ ਲੈ ਲੈਂਦੇ ਤੁਸੀਂ।
ਆਹ ਦੇਖੋ ਜੀ।
ਹਾਂ, ਕਿੱਡਾ ਸਾਈਜ਼ ਆ ਬਤਾਊਆਂ ਦਾ, ਬੈਂਗਣੀ ਹੈ।
ਹਾਂਜੀ। ਤੇ ਆਪਣੇ ਹਾਂਜੀ।
ਲੋ ਜੀ, ਬਤਾਊਂ ਲੱਗੇ ਹੋਏ ਨੇ। ਅੱਜ ਬੈਂਗਣੀ ਤਿਆਰ ਹੋ ਰਹੀ ਹੈ ਜੀ।
ਆਹ ਲਓ ਜੀ, ਠੀਕ ਹੈ ਜੀ।
ਅੱਛਾ ਜੀ, ਦੇਖੋ ਵੀ ਬੈਂਗਣੀ ਤਿਆਰ ਹੋ ਰਹੀ ਆ, ਦੋ ਪੀਸ ਟੁੱਟ ਗਏ ਨੇ, ਤੀਸਰੇ ਪੀਸ ਦੀ ਤਿਆਰੀ ਆ।
ਆਪਣੇ ਘਰੋਂ ਆਪਣੇ ਛੱਤ ਦੇ ਉੱਪਰ ਆ, ਆਪਣੇ ਜੇ ਕੋਠੇ ਦੇ ਉੱਪਰ ਨਾ ਤੁਸੀਂ ਮਿੱਟੀ ਸੱਟ ਕੇ ਆਪਦੀ ਛੱਤ ਤੇ ਘਰ ਜੋਗੀ ਸਬਜ਼ੀ ਪੂਰੀ ਵਧੀਆ ਤਿਆਰ ਕਰ ਸਕਦੇ ਹੋ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਹਾਂ ਹਾਂ, ਤਾਂ ਬੈਂਗਣੀ ਬਹੁਤ ਸੋਹਣੀ ਲੱਗੀ ਹੋਈ ਹੈ।
ਦੇਖੋ ਜੀ, ਆਹ ਪੌਦਿਆਂ ਤੇ ਵੀ ਲੱਗੇ ਦਿਖਾਓ, ਕਹਿੰਦੇ ਹੋਣਗੇ ਵੀ ਕਿਤੇ ਊਈਂ ਕਹੀ ਜਾਂਦੇ ਨੇ। ਆਹ ਦੇਖੋ ਜੀ, ਦੇਖੋ ਤੁਹਾਨੂੰ ਦਿਸ ਰਹੇ ਨੇ।
ਅੱਛਾ ਜੀ, ਹਾਂ ਹਾਂ ਜੀ, ਵਾਹ ਜੀ ਵਾਹ।
ਦੇਖੋ, ਠੀਕ ਹੈ ਜੀ।
ਹਾਂ ਜੀ ਹਾਂ, ਤਾਂ ਪੇੜ ਹੀ ਬਹੁਤ ਸੋਹਣਾ ਲੱਗਿਆ ਹੋਇਆ ਹੈ ਨਾ।
ਹਾਂਜੀ ਹਾਂਜੀ, ਤੁਸੀਂ ਬਹੁਤ ਵਧੀਆ ਹਰ ਇੱਕ ਚੀਜ਼ ਤਿਆਰ ਕਰ ਸਕਦੇ।
ਇੱਕ ਇੱਕ ਪੇੜ ਨੂੰ ਦੋ ਦੋ ਤਿੰਨ ਤਿੰਨ ਫਲ ਲੱਗੇ ਹੋਏ ਨੇ ਬਾਈ ਜੀ, ਵੱਡੇ ਵੱਡੇ ਫਲ ਲੱਗੇ ਨੇ ਉਹ ਵੀ।
ਹਾਂਜੀ ਹਾਂਜੀ,
ਹਾਂ ਹਾਂ,
ਪੂਰੀ ਧਿਆਨ ਨਾਲ ਤੋੜਦੇ ਆ ਵੀ ਕਿਤੇ ਪੌਦਾ ਟੁੱਟ ਨਾ ਜਾਵੇ।
ਅੱਜ ਫਿਰ ਬਤਾਊਂ ਬਣਨ ਰਹੇ ਨੇ।
ਹਾਂਜੀ ਹਾਂਜੀ, ਦੇਖੋ ਜੀ, ਹਰ ਇੱਕ ਬੰਦਾ
ਲਓ ਜੀ। ਹਾਂਜੀ।
ਹਾਂ ਬਹੁਤ ਪਾਲੀ ਦੇ ਧਿਆਨ ਨਾਲ। ਦੇਖੋ ਜੀ, ਇੱਧਰਲੇ ਪੌਦੇ ਤੇ ਵੀ ਦੇਖੋ ਤੁਸੀਂ।
ਹਾਂ ਹਾਂ, ਵਾਹ ਵੀ ਵਾਹ, ਹੋਰ ਵੀ ਲੱਗੇ ਹੋਏ ਨੇ।
ਦੇਖੋ ਜੀ, ਹਾਂਜੀ, ਆਪਣੇ ਵਾਧੂ ਲੱਗੇ ਹੋਏ ਆ ਜੀ।
ਉਹ ਦੇਖੋ ਕਿੱਡਾ ਬੜਾ ਪੀਸ ਆ ਵੀ, ਵਾਹ ਵੀ ਵਾਹ, ਲੈ।
ਦੇਖੋ ਜੀ,
ਹਾਂ ਵੀ
ਦੇਖੋ ਕੋਈ ਉਹ ਨਹੀਂ ਹੈਗਾ, ਬਹੁਤ ਰੇਹ ਸਪਰੇਅ ਤੋਂ ਬਿਨਾਂ ਬਸ ਦੇਸੀ ਦੇਸੀ, ਹਾਂ।
ਤਾਂ ਵੱਡੇ ਵੱਡੇ ਰੇਹ ਸਪਰੇ ਤੋਂ ਬਿਨਾਂ ਇਹ ਦੇਸੀ ਰੇਹ ਪਾਇਆ ਹੋਇਆ ਜੀ, ਦੇਸੀ ਰੇਹ, ਦੇਸੀ ਰੇਹ।
ਦੇਖੋ ਜੀ, ਆਪਣੇ ਘਰ ਵਿੱਚੋਂ ਆਹ ਸਬਜ਼ੀ ਉਤਰੀ ਆ, ਆਪਾਂ ਕਈ ਵਾਰ ਖਾ ਚੁੱਕੇ ਹਾਂ।
ਅੱਛਾ, ਕਈ ਵਾਰ ਤੋੜ ਕੇ ਖਾ ਚੁੱਕੇ ਹਜੇ ਤਾਂ ਹੋਰ ਵੀ ਲੱਗੇ ਹੋਣਗੇ ਫਲ।
ਬਹੁਤ ਵਾਰ, ਹਾਂ। ਹਾਂਜੀ ਹਾਂਜੀ,
ਲੈ ਦੇਖ ਲਓ ਵੀ, ਲੈ ਇੰਨੇ ਫਲ ਲੱਗੇ ਹੋਏ ਨੇ, ਤੁਸੀਂ ਦੇਖ ਹੀ ਸਕਦੇ ਹੋ।
ਦੇਖੋ ਜੀ ਇੱਧਰ,
ਦੇਖੋ ਕਿੰਨੀ ਬਾੜੀ ਲੱਗੀ ਹੋਈ ਆ, ਘਰੇ ਖੁਦ ਹੀ ਲਾਈ ਹੋਈ ਆ ਜੀ, ਹਨਾ। ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਸੋਹਣਾ ਫਲ ਲੱਗਿਆ ਵਾ ਸਾਰਾ।
ਆਹ ਦੇਖੋ ਇੱਧਰ,
ਅੱਛਾ ਜੀ, ਆਹ ਕਿਹੜੀ ਬੈਂਗਣੀ ਹੈ?
ਇਹ ਲੰਬੀ ਬੈਂਗਣੀ ਹੈ।
ਅੱਛਾ, ਲੰਮੀ ਬੈਂਗਣੀ ਹੈ ਜੀ ਇਹ, ਠੀਕ ਹੈ।
ਹਾਂ,
ਤੁਸੀਂ ਦੇਖ ਸਕਦੇ ਹੋ, ਦੇਖੋ ਸਬਜ਼ੀ ਕਿੰਨੀ ਟੁੱਟ ਗਈ ਜੀ।
ਹੋਰ ਵੀ ਤੋੜਦੇ ਆ ਜੀ।
ਅੱਛਾ, ਹੋਰ ਵੀ ਸਬਜ਼ੀ ਪਈ ਹੋਈ ਹੈ, ਠੀਕ ਹੈ।
ਹਾਂਜੀ, ਉਹ ਉਧਰ ਲੱਗੇ ਹੋਏ।
ਦੇਖ ਲਓ ਜੀ, ਸਬਜ਼ੀ ਦੇ ਕਿੰਨੇ ਫਲ ਲੱਗੇ ਹੋਏ ਨੇ। ਇੱਕ ਆਹ ਲੱਗਿਆ ਫਲ ਦੇਖੋ ਛੋਟਾ ਜਿਹਾ।
ਹਾਂ, ਇਹਦੇ ਛੋਟਾ ਜਿਹਾ ਵੱਡਾ ਹੋ ਜੂ ਫਿਰ।
ਅੱਛਾ, ਛੋਟਾ ਤੋੜ ਨਹੀਂ ਸਕਦੇ, ਛੋਟਾ ਫਲ।
ਹਾਂ, ਉਦੋਂ ਉਧਰੋਂ ਲਿਆਵਾਂਗੇ।
ਦੇਖ ਲਓ ਜੀ, ਹੈ ਇੰਨਾ ਤਗੜਾ ਫਲ ਲੱਗਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ। ਦੇਸੀ ਰੇਹ ਸਪਰੇਅ ਤੋਂ ਨਾਲ ਤਿਆਰ ਕੀਤਾ ਹੋਇਆ ਘਰੇ, ਨਾਲੇ ਉਹ ਵੀ ਕੋਠੇ ਉੱਤੇ ਬੋਰੀਆਂ 'ਚ ਪਾ ਕੇ।
ਇਹ ਦੇਖੋ ਜੀ, ਆਹ ਦੇਖੋ। ਹਾਂ, ਦੇਖੋ ਜੀ, ਬਹੁਤ।
ਵਾਹ ਜੀ ਵਾਹ, ਇਹਨਾਂ ਗੱਲ ਬਣੀ ਪਈ ਆ।
ਹਾਂ, ਉਹ ਉਧਰ ਲੱਗੇ ਹੋਏ ਨੇ ਹਜੇ, ਉਹ ਛੋਟੇ ਫੇਰ ਤੋੜਾਂਗੇ। ਆਹ ਸੂੰਗਰੇ ਲੰਬੇ ਲੰਬੇ ਜਿਹੜੇ ਸੂੰਗਰੇ ਹੁੰਦੇ ਨੇ, ਉਹ ਲੱਗੇ ਹੋਏ ਨੇ।
ਅੱਛਾ ਜਿਹੜੇ ਅੱਛਾ ਸੂੰਗਰੇ ਲੱਗੇ ਹੋਏ ਨੇ, ਮੂਲੀਆਂ ਲੱਗੀਆਂ ਹੋਈਆਂ ਨੇ, ਮੂਲੀਆਂ ਵੀ ਤੋੜਨੀਆਂ ਨੇ।
ਆਹ ਵੱਡੇ ਵੱਡੇ ਸੂੰਗਰੇ।
ਦੇਖੋ ਜੀ, ਆਹ ਪੀਸ ਹੈ ਤਾਂ ਬਹੁਤ ਵੱਡਾ ਪੀਸ ਆਹ, ਪਰ ਕਹਿੰਦੇ ਥੋੜ੍ਹਾ ਜਿਹਾ ਇਹਨੂੰ ਵੱਡਾ ਹੋ ਜਾਣ ਤੋਂ ਫਿਰ ਤੋੜਾਂਗੇ ਕਹਿੰਦੇ। ਤੇ ਮੂਲੀਆਂ ਤੁਸੀਂ ਦੇਖੋਗੇ, ਮੂਲੀਆਂ ਵੀ ਲੱਗੀਆਂ ਹੋਈਆਂ ਨੇ।
ਬਸ ਸਮਾਨ
ਦੇਖੋ ਜੀ, ਇਹ ਮੂਲੀ ਵੀ ਦੇਖੋ ਜੀ, ਮੂਲੀਆਂ ਦਾ ਸਾਈਜ਼ ਕਿੱਡਾ ਗਾ, ਦੇਖੋ ਲੈ, ਦੇਖੋ ਮੂਲੀਆਂ ਲੱਗੀਆਂ ਹੋਈਆਂ, ਛੱਤ ਉੱਪਰ ਲੱਗਿਆ ਹੋਇਆ ਇਹ ਕੋਠੇ ਦੇ ਉੱਪਰ, ਤੁਸੀਂ ਦੇਖ ਰਹੇ ਹੋ ਨਾ।
ਆਪਣੀ ਛੱਤ ਉੱਪਰ ਲੱਗਿਆ ਹੋਇਆ ਇਹ।
ਦੇਖੋ ਕੋਠਾ ਜੀ, ਛੱਤ ਦੇ ਉੱਪਰ ਇੰਨੇ ਘੈਂਟ ਫਲ ਲੱਗਿਆ ਹੋਇਆ, ਤੁਸੀਂ ਆਪ ਹੀ ਦੇਖ ਰਹੇ ਹੋ। ਹੁਣ ਤੁਸੀਂ ਮੂਲੀ ਤੋੜ ਰਹੇ ਹੋ ਜੀ?
ਹਾਂਜੀ ਹਾਂਜੀ, ਲਿਆਓ ਮੂਲੀ ਕੱਢੀਏ।
ਅੱਛਾ, ਦੇਖੋ ਇਹ ਮੂਲੀਆਂ, ਦੇਖੋ ਮੂਲੀ ਦਾ ਕਿੱਡਾ ਸਾਈਜ਼ ਲੱਗਿਆ ਮੂਲੀਆਂ ਦਾ।
ਬਹੁਤ ਧਿਆਨ ਨਾਲ ਬਹੁਤ ਤਿਆਰ ਕੀਤੀ ਹੋਈ ਹੈ ਮੂਲੀ ਆਪਣੀ।
ਅੱਛਾ ਜੀ, ਠੀਕ ਹੈ।
ਆਪਾਂ ਜਿੱਥੋਂ ਮੂਲੀ ਪੱਟਦੇ ਆ, ਉੱਥੇ ਆਪਾਂ ਲਾ ਵੀ ਦਿੰਨੇ ਆ ਜੇ ਜਗ੍ਹਾ ਹੋਵੇ ਤਾਂ ਜੀ।
ਅੱਛਾ ਠੀਕ ਹੈ, ਜਿੱਥੋਂ ਮੂਲੀ ਪੱਟ ਲੈਂਦੇ ਉੱਥੇ ਲਾ ਵੀ ਦਿੰਦੇ ਮੂਲੀ ਆਪਾਂ, ਵੀ ਜਗ੍ਹਾ ਬਚੀ ਰਹੇ, ਨਾਲੇ ਮੂਲੀ ਵੀ ਉੱਥੇ ਹੁੰਦੀ ਰਹੇ ਦੁਬਾਰਾ ਦੁਬਾਰਾ, ਹੈ ਨਾ ਜੀ?
ਹਾਂਜੀ ਹਾਂਜੀ, ਆਹ ਦੇਖੋ ਜੀ,
ਹਾਂ, ਬਿਲਕੁਲ ਇਹ ਮਿੱਠੀ ਮੂਲੀ ਹੈ ਜੀ ਇਹ, ਐਨ ਇੱਕਦਮ ਮਿੱਠੀ ਮੂਲੀ ਹੋ ਰਹੀ ਆ, ਨਹੀਂ ਤਾਂ ਕੜੱਤਣ ਦੇ ਵਿੱਚ ਮੂਲੀਆਂ ਤਿਆਰ ਹੁੰਦੀਆਂ ਨੇਗੀਆਂ।
ਪੂਰੀ ਮਿੱਠੀ ਮੂਲੀ ਹੈ ਜੀ। ਹਾਂਜੀ
ਤੁਸੀਂ ਦੇਖ ਸਕਦੇ ਹੋ ਮੂਲੀ ਤਿਆਰ ਹੋਈ ਵੀ ਆ, ਹੈ ਨਾ ਜੀ? ਆਲੂ ਵੀ ਲਾਏ ਹੋਏ ਨੇ, ਉਹ ਆਲੂ ਲਾਏ ਹੋਏ ਨੇ, ਹੈ ਨਾ?
ਹਾਂਜੀ
ਠੀਕ ਹੈ, ਜਿਹੜੀ ਚੀਜ਼ ਆਪਾਂ ਤੋੜ ਰਹੇ ਆਪਾਂ ਉਹਦੀ ਵੀਡੀਓ ਬਣਾ ਰਹੇ ਹਾਂ ਅੱਜ।
ਹਾਂਜੀ ਹਾਂਜੀ।
ਲੈ ਵੀ ਦੋਸਤੋ, ਤੁਸੀਂ ਦੇਖਿਆ, ਸਾਡੀ ਤੁਹਾਨੂੰ ਵੀਡੀਓ ਵਧੀਆ ਲੱਗੀ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ। ਤੇ ਹੁਣ ਅਸੀਂ ਕੈਮਰਾ, ਤੁਸੀਂ ਵੀ ਆਪਣੀ ਛੱਤ ਦੇ ਉੱਪਰ ਸਬਜ਼ੀ ਲਗਾ ਸਕਦੇ ਹੋ, ਤੁਸੀਂ ਦੇਖ ਹੀ ਸਕਦੇ ਹੋ ਰੇਹ ਸਪਰੇ ਤੋਂ।
ਤੁਸੀਂ ਵੀ ਆਪਣੀ ਛੱਤ ਦੇ ਉੱਪਰ ਸਬਜ਼ੀਆਂ ਲਗਾਓ। ਹਾਂ, ਰੇਹ ਸਪਰੇਅ ਤੋਂ ਬਿਨਾਂ ਖਾਓ ਬਹੁਤ।
ਸਾਡੇ ਬਲੌਗ ਦੇਖੋ ਤੁਸੀਂ ਵੀ ਘਰੇ ਸਬਜ਼ੀ ਕਿਵੇਂ ਲਾਉਣੀ ਆ,
ਸਾਨੂੰ ਪੁੱਛੋ, ਕਮੈਂਟ ਕਰਕੇ ਪੁੱਛੋ ਸਾਨੂੰ ਕਿਵੇਂ ਕਿਵੇਂ ਤਿਆਰ ਕਰੀਏ,
ਸਾਨੂੰ ਕਮੈਂਟ ਕਰ ਸਕਦੇ ਹੋ ਵੀਡੀਓ ਦੇ ਵਿੱਚ ਕਿਵੇਂ ਤਿਆਰ ਕਰੀਏ। ਜਿਵੇਂ ਤੁਸੀਂ, ਹਾਂ, ਤੁਹਾਨੂੰ ਸਾਰੀ ਮੋਟੀਵੇਸ਼ਨ ਮਿਲੂਗਾ।
ਤੁਹਾਨੂੰ ਸਾਰੀ ਮੋਟੀਵੇਸ਼ਨ ਦੇਵਾਂਗੇ
ਜੇ ਤੁਸੀਂ ਚਾਹੁੰਦੇ ਹੋ ਕਿਸ ਤਰ੍ਹਾਂ ਘਰੇ ਪੇੜ ਛੱਤ ਦੇ ਉੱਤੇ ਸਬਜ਼ੀ ਉਗਾਉਣੀ ਚਾਹੀਦੀ ਆ, ਕਿਵੇਂ ਤਿਆਰ ਕਰੀਏ, ਤਾਂ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ ਜੀ।
ਕਿਵੇਂ ਤਿਆਰ ਕਰ ਸਕਦੇ ਹੋ। ਹਾਂ, ਛੋਟੇ ਤਾਂ
ਵੀਡੀਓ ਤੁਹਾਡੇ ਵਾਸਤੇ ਭੇਜਿਆ ਕਰਾਂਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਤਿਆਰ ਕਰਕੇ ਭੇਜ ਦਿਆ ਕਰੋ ਜੀ।
ਦੋ ਤਿੰਨ ਮੰਜਿਆਂ ਦਾ ਥਾਂ ਵੀ ਹੈਗਾ ਨਾ, ਤਾਂ ਵੀ ਤੁਸੀਂ
ਇੱਕ ਤੁਸੀਂ ਸਾਡੇ ਵਾਸਤੇ ਸੈਂਡ ਕਰ ਦਿਆ ਕਰੋ ਕਮੈਂਟ ਆਪਣਾ, ਤੁਹਾਡੀ ਰਾਏ ਕੀ ਆ, ਤੁਹਾਨੂੰ ਕੀ ਚੀਜ਼ ਚਾਹੀਦੀ ਹੈ, ਨੈਕਸਟ ਵੀਡੀਓ ਕਿਸ ਤਰ੍ਹਾਂ ਦਾ ਚਾਹੀਦਾ, ਠੀਕ ਹੈ ਜੀ। ਆਹ ਦੇਖ ਲਓ, ਹੁਣ ਤੁਸੀਂ ਦੱਸ ਸਕਦੇ ਹੋ ਕੀ ਕਹਿੰਦੇ ਤੁਸੀਂ?
ਜੇ ਤੁਹਾਡੇ ਕੋਲ ਤਿੰਨ ਚਾਰ ਮੰਜਿਆਂ ਦਾ ਛੱਤ ਤੇ ਵੀ ਥਾਂ ਵਾਧੂ ਹੁੰਦਾ, ਨੀਚੇ ਥਾਂ ਨਹੀਂ ਹੁੰਦਾ, ਪੂਰੀ ਵਧੀਆ ਸਬਜ਼ੀ ਤਿਆਰ ਕਰ ਸਕਦੇ ਹੋ ਛੱਤ ਉੱਪਰ ਹਾਂਜੀ ਹਾਂਜੀ,
ਅੱਛਾ ਜੀ, ਅੱਛਾ ਜੀ, ਠੀਕ ਹੈ, ਛੱਤ ਉੱਪਰ ਕੋਠੇ ਉੱਤੇ, ਠੀਕ ਹੈ ਜੀ। ਦੇਖ ਲਓ ਜੀ, ਇਹਨਾਂ ਦਾ ਕਹਿਣਾ ਸੀਗਾ ਵੀ ਤੁਹਾਡੇ ਕੋਲ ਨਾ ਇੱਕ ਅੱਧੇ ਮੰਜੇ ਦਾ ਵੀ ਥਾਂ ਜੇ ਉੱਪਰ ਹੈਗਾ ਨਾ, ਤਾਂ ਵੀ ਤੁਸੀਂ ਤਿਆਰ ਕਰ ਸਕਦੇ ਹੋ ਸਬਜ਼ੀ, ਕਹਿੰਦੀ ਕਹਾਉਂਦੀ ਸਬਜ਼ੀ ਕੋਠੇ ਦੇ ਉੱਤੇ।
ਦੋ ਤਿੰਨ ਕਮਰੇ ਤਾਂ ਹਰੇਕ ਕੋਲੇ ਹੁੰਦੇ ਹੀ ਨੇ।
ਜੇ ਛੋਟਾ ਪਰਿਵਾਰ ਆ ਤਾਂ ਆਰਾਮ ਨਾਲ ਤੁਸੀਂ ਕੋਠੇ ਉੱਪਰ ਸਬਜ਼ੀ ਆਪਣੇ ਉਗਾ ਸਕਦੇ ਹੋ ਜੀ। ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। ਦੇਖੋ ਬੱਚੇ ਪਤੰਗ ਚੜਾ ਰਹੇ ਨੇ। ਸਾਡਾ ਬਲੌਗ ਹੋ ਚੁੱਕਿਆ ਖਤਮ ਤੇ ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਕਰਕੇ ਜਾਣਾ ਜੀ। ਚਲੋ ਦੋਸਤੋ, ਮਿਲਦੇ ਹਾਂ ਨੈਕਸਟ ਵੀਡੀਓ ਬਾਅਦ। Bye bye, thank you so much. ਸਾਡਾ ਪਿੰਡ ਦੇਖ ਲਓ ਜੀ, ਸਾਡੇ ਪਿੰਡ ਦਾ ਮਾਹੌਲ ਕਿਸ ਤਰ੍ਹਾਂ ਬੱਚੇ ਖੇਡ ਰਹੇ ਨੇ, ਪਤੰਗ ਚੜਾ ਰਹੇ ਨੇ ਸਾਰੇ ਜਾਣੇ। ਚਲੋ ਜੀ, ਸੂਰਜ ਵੀ ਛਿਪ ਗਿਆ, ਗੁੱਡ ਨਾਈਟ ਜੀ। ਚਲੋ okay, thank you so much.